ਪੰਜਾਬ ਸਰਕਾਰ ਮੁਰਦਾਬਾਦ।
ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰੋ, ਰੱਦ ਕਰੋ। ਦੱਬ ਕੇ ਪਿੱਟੋ, ਹਾਏ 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 ਹਾਏ। ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰੋ।
ਪੀਆਰਟੀਸੀ ਪਨਬੱਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਰੋਸ ਵਿਅਕਤ ਕੀਤੇ ਜਾ ਰਹੇ ਨੇ, ਕਈ ਵਾਰ ਚੱਕਾ ਜਾਮ ਕੀਤਾ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ, ਪਰ ਇਸ ਸਮੇਂ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੀ ਸਥਿਤੀ ਕੁਝ ਤਣਾਅਪੂਰਨ ਬਣੀ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇਧਰਲੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਉਹ ਇਸ ਜਗ੍ਹਾ ਤੇ ਮੌਜੂਦ ਆ ਅਤੇ ਜੋ ਵਜਰ ਵਾਹਨ ਆ, ਜੋ ਪਾਣੀ ਦੀਆਂ ਬੁਰਛਾਰਾਂ ਵਾਲਾ ਪੰਜਾਬ ਪੁਲਿਸ ਦਾ ਵਾਹਨ ਆ, ਉਹ ਵੀ ਇਸ ਜਗ੍ਹਾ ਤੇ ਮੌਜੂਦ ਆ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਨਜ਼ਰ ਆਉਂਦਾ। ਜੇਕਰ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਤਸਵੀਰ ਦਿਖਾਉਣੇ ਆ ਅਸੀਂ, ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਹੋਈਆਂ ਨੇ ਅਤੇ ਬਾਰ-ਬਾਰ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਇਹਨਾਂ ਦੇ ਵੱਲ ਵਧਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਆਪਣੇ ਆਪ ਦੇ ਉੱਤੇ ਪੈਟਰੋਲ ਦੀਆਂ ਬੋਤਲਾਂ ਖੋਲ੍ਹ ਕੇ ਪੈਟਰੋਲ ਛਿੜਕ ਕੇ ਆਪਣੇ ਆਪ ਨੂੰ ਅੱਗ ਲਗਾ ਲਵਾਂਗੇ। ਸਥਿਤੀ ਤਣਾਅਪੂਰਨ ਬਣਦੀ ਹੋਈ ਸੰਗਰੂਰ ਦੀ ਦਿਖਾਈ ਦੇ ਰਹੀ ਹੈ। ਇੱਧਰ ਜੇਕਰ ਪ੍ਰਧਾਨ ਦੀ ਗੱਲ ਕਰ ਲਈਏ ਤਾਂ ਹੱਥ ਦੇ ਵਿੱਚ ਪੈਟਰੋਲ ਦੀ ਬੋਤਲ ਨਜ਼ਰ ਆਉਂਦੀ ਆ, ਤੁਸੀਂ ਵੇਖ ਸਕਦੇ ਹੋ। ਤੇ ਜੋ ਅੱਗ ਲਾਉਣ ਵਾਲਾ ਲਾਈਟਰ ਆ, ਜਿਹਨੂੰ ਲਾਈਟਰ ਆਖਿਆ ਜਾਂਦਾ, ਮਾਚਿਸ ਦੀ ਜਗ੍ਹਾ ਹੁਣ ਲਾਈਟਰ ਨੇ ਲੈ ਲਿੱਤੀ ਗਈ। ਪੈਟਰੋਲ ਦੀਆਂ ਬੋਤਲਾਂ ਅਤੇ ਲਾਈਟਰ ਹੱਥ ਦੇ ਵਿੱਚ ਨਜ਼ਰ ਆਉਂਦੇ ਨੇ ਅਤੇ ਇਹਨਾਂ ਦਾ ਕਹਿਣਾ ਕਿ ਦੇਰ ਰਾਤ ਉਹਨਾਂ ਦੇ ਆਗੂ ਸੀ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਰੋਸ ਵਜੋਂ ਅੱਜ ਵੱਡੀ ਗਿਣਤੀ ਦੇ ਵਿੱਚ ਅੱਜ ਪੀਆਰਟੀਸੀ ਪਨਬੱਸ ਦੇ ਉਹ ਕੱਚੇ ਮੁਲਾਜ਼ਮ ਨੇ। ਬੱਸ ਸਟੈਂਡ ਸੰਗਰੂਰ ਦੇ ਬਾਹਰ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਸਮੇਂ ਗੱਲ ਵੀ ਕਰਾਂਗੇ, ਜੋ ਆਗੂ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਤਾਂ ਵੀਰੇ, ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜਨ ਦੀ ਕੀ ਲੋੜ ਪੈ ਗਈ?
ਸਰ, ਸਾਡਾ ਜਿਹੜਾ ਅੱਜ ਸੰਘਰਸ਼ ਸੀਗਾ, ਬਿਲਕੁਲ ਸ਼ਾਂਤਮਈ ਸੰਘਰਸ਼ ਸੀਗਾ ਤੇ ਅਸੀਂ ਇੱਕ ਸਿਰਫ ਗੇਟ ਰੈਲੀਆਂ ਕਰਨੀਆਂ ਸੀ, ਪਰ ਰਾਤ ਤਕਰੀਬਨ 8 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਨੇ, ਉਹਨਾਂ ਦੇ ਘਰਾਂ ਦੇ ਛਾਪੇ ਮਾਰੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ। ਤੇ ਕੁਝ ਸਾਡੇ ਜਿਵੇਂ ਸਾਡੇ ਸੂਬਾ ਪ੍ਰਧਾਨ ਜੀ ਨੇ, ਸਾਡੇ ਸੂਬਾ ਸੈਕਟਰੀ ਜੀ ਨੇ ਤੇ ਸਾਡੇ ਸੂਬਾ ਪ੍ਰਧਾਨ ਆਪਣੇ ਜਤਿੰਦਰ ਸਿੰਘ ਦਦਾਰਗੜ੍ਹ ਜੀ ਨੇ ਤੇ ਹੋਰ ਵੀ ਸਾਡੇ ਕਈ ਆਗੂ ਨੇ, ਉਹਨਾਂ ਨੂੰ ਪੁਲਿਸ ਵੱਲੋਂ ਰਾਤ ਡਿਟੇਨ ਕੀਤਾ ਗਿਆ, ਜਿਹਦੇ ਰੋਸ ਵਜੋਂ ਸਾਨੂੰ ਮਜਬੂਰਨ ਅੱਜ ਆ ਮਤਲਬ ਆਪਣਾ ਸੰਘਰਸ਼ ਦਾ ਹੋਰ ਰੂਪ ਰੇਖਾ ਦੇਣਾ ਪਈ ਆ। ਅਸੀਂ ਅੱਜ ਮਤਲਬ ਇਹਨਾਂ ਸਰਕਾਰਾਂ ਜੇ ਸਾਨੂੰ ਕੋਈ ਡਰਾਉਣਾ ਧਮਕਾਉਣਾ ਚਾਹੁੰਦੀਆਂ ਨੇ ਤਾਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਆਪਣਾ ਆਤਮਦਾਹ, ਆਪਣੀ ਆਤਮ ਹੱਤਿਆ ਕਰਨ ਲਈ ਅਸੀਂ ਅੱਜ ਪੈਟਰੋਲ ਦੀਆਂ ਬੋਤਲਾਂ ਸਾਡੇ ਬੈਗਾਂ ਦੇ ਵਿੱਚ ਨੇ। ਕਿਸੇ ਵੇਲੇ ਕਿ ਸੰਘਰਸ਼ ਕਿਸੇ ਵੀ ਟਾਈਮ ਕੋਈ ਵੀ ਰੂਪ ਲੈ ਸਕਦਾ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਸਾਥੀ ਤੁਹਾਡੇ ਬੱਸ ਦੇ ਉੱਤੇ ਚੜ੍ਹ ਕੇ ਆਪਣੇ ਆਪ ਦੇ ਉੱਤੇ ਪੈਟਰੋਲ ਛਿੜਕਦੇ ਹੋਏ ਨਜ਼ਰ ਆਏ।
ਇਹ ਸਾਨੂੰ ਮਜਬੂਰ ਕੀਤਾ ਗਿਆ ਜੀ, ਮੌਕੇ ਦੀਆਂ ਸਰਕਾਰਾਂ ਤੇ ਮੌਕੇ ਦੀ ਸਾਡੀ ਜਿਹੜੀ ਗੰਦੀ ਮੈਨੇਜਮੈਂਟ ਆ, ਉਹਨੇ ਸਾਨੂੰ ਮਜਬੂਰ ਕੀਤਾ ਪੈਟਰੋਲ ਦੀਆਂ ਬੋਤਲਾਂ ਚੱਕਣ ਲਈ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ ਤੇ ਸਾਡੇ ਮਹਿਕਮੇ ਦੇ ਵਿੱਚ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ, ਮੈਨੇਜਮੈਂਟ ਤੇ ਸਰਕਾਰ ਬਾਰ-ਬਾਰ ਲੈ ਕੇ ਆ ਰਹੀ ਆ। ਅਸੀਂ ਮੈਨੇਜਮੈਂਟ ਤੇ ਸਰਕਾਰ ਨੂੰ ਬਾਰ-ਬਾਰ ਇਹ ਗੱਲਾਂ ਰਾਹੀਂ ਦੱਸ ਚੁੱਕੇ ਹਾਂ ਕਿ ਸਾਡੀਆਂ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ, ਇਹਨਾਂ ਦਾ ਬਹੁਤ ਨੁਕਸਾਨ ਆ, ਸਾਨੂੰ ਮਹਿਕਮੇ ਦੀਆਂ ਗੱਡੀਆਂ ਜੋ ਮਾਲਕੀ ਵਾਲੀਆਂ ਬੱਸਾਂ ਨੇ ਉਹ ਪਾ ਕੇ ਦਿੱਤੀਆਂ ਜਾਣ। ਪਰ ਅੱਜ ਮਹਿਕਮੇ ਨੇ ਆਪਣੀ ਉਹੀ ਬੇਹੂਦਾ ਹਾਕ ਮਤਲਬ ਜਿਹੜੀ ਹੁੰਦੀ ਆ ਤੇ ਸਰਕਾਰ ਨੇ ਜੋ ਸਾਡੇ ਤੇ ਨਿਕੰਮੀ ਆਪਣੀ ਸੋਚ ਦਾ ਦੱਸਿਆ, ਸਾਡੇ ਆਗੂਆਂ ਨੂੰ ਮਤਲਬ ਜਿਹੜੇ ਘਰਾਂ ਦੇ ਵਿੱਚ ਡਿਟੇਨ ਕਰਕੇ ਜਾਂ ਕੁਝ ਆਗੂਆਂ ਨੂੰ ਸਾਨੂੰ ਪਤਾ ਨਹੀਂ ਵੀ ਕਿੱਥੇ ਕਿੱਥੇ ਲੈ ਕੇ ਗਏ ਨੇ, ਕਿਹੜੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਸੁੱਟਿਆ ਗਿਆ। ਸੋ ਸਾਨੂੰ ਮਜਬੂਰਨ ਸਾਡੇ ਆਗੂਆਂ ਨੂੰ ਛੁਡਾਉਣ ਵਾਸਤੇ ਤੇ ਇਹਨਾਂ ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਕਰਾਉਣ ਵਾਸਤੇ ਇਹ ਸੰਘਰਸ਼ ਸਾਨੂੰ ਅੱਜ ਉਲੀਕਣਾ ਪਿਆ ਕਿ ਸਾਡੇ ਸਾਥੀਆਂ ਨੂੰ ਅੱਜ ਸਾਰੇ ਕੱਲੇ ਕੱਲੇ ਸਾਥੀ ਦੇ ਬੈਗ ਦੇ ਵਿੱਚ ਅੱਜ ਪੈਟਰੋਲ ਦੀ ਬੋਤਲ ਆ। ਕਿਸੇ ਵੇਲੇ ਕੋਈ ਸਾਡਾ ਸੰਘਰਸ਼ ਕੋਈ ਵੀ ਰੂਪ ਲੈ ਸਕਦਾ ਅੱਜ ਜੇ ਅਗਰ ਸਾਡੇ ਨਾਲ ਸਰਕਾਰ ਜਾਂ ਮੈਨੇਜਮੈਂਟ ਕੋਈ ਵਧੀਕੀ ਕਰਦੀ ਹੈ ਜੀ।
ਜੀ ਬਿਲਕੁਲ, ਆਗੂ ਦਾ ਕਹਿਣਾ ਕਿ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਦੇਰ ਰਾਤ ਗ੍ਰਿਫਤਾਰ ਕੀਤਾ ਗਿਆ। ਜੋ ਸਟੇਟ ਲੈਵਲ ਦੇ ਜਾਂ ਫਿਰ ਜ਼ਿਲ੍ਹਾ ਲੈਵਲ ਦੇ ਜੋ ਸਾਥੀ ਸੀ, ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਪੀਆਰਟੀਸੀ ਪਨਬੱਸ ਦੇ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਨੂੰ ਫੜ ਕੇ ਰੋਸ ਵਿਅਕਤ ਕੀਤਾ ਜਾ ਰਿਹਾ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਦੇ ਸਾਥੀਆਂ ਨੂੰ ਛੱਡਿਆ ਨਾ ਗਿਆ ਜਾਂ ਫਿਰ ਸਾਡੇ ਨਾਲ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਆਤਮਦਾਹ ਹੋਣ ਦੇ ਲਈ ਮਜਬੂਰ ਹੋ ਜਾਵਾਂਗੇ। ਕੈਮਰਾਮੈਨ ਜਤਿੰਦਰ ਲੋਟੇ ਨਾਲ Gds news Sangrur.